ਜੇ ਮੈਂ ਤਾਜ਼ਾ ਸਥਿਤੀ ਤੋਂ ਤੁਹਾਨੂੰ ਜਾਣੂ ਕਰਾਵਾਂ ਤਾਂ ਇਸ ਮੌਕੇ ਤੱਕ ਜੋ ਸਾਡੇ ਕੋਲ ਜਾਣਕਾਰੀ ਹੈ, ਉਹਦੇ ਅਨੁਸਾਰ ਪੰਜਾਬ ਦੇ ਵਿੱਚ ਇਸ ਹੜ੍ਹਾਂ ਦੀ ਆਫਤ ਕਰਕੇ 43 ਜਾਨਾਂ ਜਾ ਚੁੱਕੀਆਂ ਨੇ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਹੜ੍ਹ ਕੇ ਜਾ ਚੁੱਕੇ ਨੇ ਤੇ ਪਿੰਡ ਜਿਹੜੇ ਸਿੱਧੇ ਹੜ੍ਹ ਦੀ ਲਪੇਟ 'ਚ ਨੇ, ਚਪੇਟ 'ਚ ਨੇ, ਉਹਨਾਂ ਦੀ ਗਿਣਤੀ 1900 ਤੋਂ ਉੱਪਰ ਚਲੀ ਗਈ ਹੈ। ਤੇ ਕਰੀਬ ਹੁਣ 4.5 ਲੱਖ ਏਕੜ ਜ਼ਮੀਨ ਹੋ ਗਈ ਹੈ ਜਿੱਥੇ ਫਸਲ ਬਰਬਾਦ ਹੋਈ ਹੈ। ਤੇ ਜੇ 19,000 ਪਿੰਡ ਨੇ ਹੜ੍ਹਾਂ ਦੀ ਮਾਰ ਹੇਠ, ਤਾਂ ਉਸ ਪਿੰਡ ਦਾ ਉਹ ਮਜ਼ਦੂਰ ਵੀ ਹੈ ਜਿਹੜਾ ਦਿਹਾੜੀ ਨਹੀਂ ਕਰ ਪਾ ਰਿਹਾ ਹੁਣ, ਜਿਹਦਾ ਘਰ ਨੁਕਸਾਨਿਆ ਗਿਆ, ਵਿਹੜਾ ਨੁਕਸਾਨਿਆ ਗਿਆ, ਛੱਤ ਨੁਕਸਾਨੀ ਗਈ ਤੇ ਉਹ ਦਿਹਾੜੀ ਦੱਪੇ ਤੋਂ ਵੀ ਗਿਆ। ਤੇ ਪਰ ਹੁਣ ਹਰਿਆਣੇ ਨੇ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਸਾਨੂੰ ਨਹਿਰੀ ਪਾਣੀ ਬਿਲਕੁਲ ਚਾਹੀਦਾ। ਰਾਜਸਥਾਨ ਦੇ ਵਿੱਚ ਵੀ ਉਹ ਕਹਿੰਦੇ ਜੀ ਘੱਗਰ ਤੱਕ ਦੀ ਮਾਰ ਸਾਡੇ ਹਨੂੰਮਾਨਗੜ੍ਹ ਤੱਕ ਪੈਣ ਲੱਗੀ ਆ, ਇਸ ਲਈ ਜੀ ਅਸੀਂ ਵੀ ਪੀੜਤ ਹਾਂ। ਰਾਜਸਥਾਨ ਨੇ ਵੀ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਕਹਿਤਾ ਕਿ ਸਾਨੂੰ ਨਹਿਰੀ ਪਾਣੀ ਨਹੀਂ ਚਾਹੀਦਾ। ਨਹਿਰੀ ਪਾਣੀਆਂ ਤੇ ਹੱਕ ਹੈ ਤੁਹਾਡਾ, ਦਰਿਆਈ ਪਾਣੀਆਂ ਤੇ ਹੱਕ ਹੈ ਤੁਹਾਡਾ, ਉਹ ਤੁਸੀਂ ਲੈਣਾ ਜੀ, ਕਹਿੰਦੇ ਉਹ ਸਾਨੂੰ ਦਿਓ। ਤੇ ਜੇ ਤੁਸੀਂ ਉਸ ਪਾਣੀ ਦਾ ਹੱਕ ਧੱਕੇ ਨਾਲ ਬਣਾਉਣ ਨੂੰ ਫਿਰਦੇ ਹੋ, ਜਦੋਂ ਕਿ ਰਾਇਲਟੀ ਦੇਣੀ ਬਣਦੀ ਹੈ ਤੁਹਾਨੂੰ, ਆਪਣੇ ਦਰਿਆਵਾਂ ਚੋਂ ਚੀਚੀਆਂ ਨਹਿਰਾਂ ਕੱਢ ਕੇ ਪਾਣੀ ਦਿੱਤਾ ਜਾ ਰਿਹਾ ਤੇ ਉਲਟਾ ਆਪਣੀ ਮਾਲਕੀ ਦਿਖਾਓ ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਟੂਟੀ ਖੋਲੋ ਤੇ ਪਾਣੀ ਆਵੇ, ਜਦੋਂ ਜੀ ਕਰੇ ਟੂਟੀ ਬੰਦ ਕਰੋ ਪਾਣੀ ਨਾ ਆਵੇ। ਤੇ ਜੇ ਤੁਸੀਂ ਇਹ ਪਾਣੀਆਂ ਤੇ ਹੱਕ ਜਤਾ ਕੇ ਵੰਡ ਬਰਾਬਰ ਕਰਾਉਣ ਨੂੰ ਫਿਰਦੇ ਹੋ ਤੇ ਫਿਰ ਹੁਣ ਮੁਸੀਬਤ ਦੀ ਘੜੀ ਵੀ ਬਰਾਬਰ ਵੰਡਾਓ ਨਾ, ਜਦੋਂ ਕਿ ਨਹਿਰਾਂ ਰਾਹੀਂ ਓਨੀ ਮਾਰ ਨਹੀਂ ਪੈਣ ਲੱਗੀ, ਜਿੰਨਾ ਜਾਂਦਾ ਓਨਾ ਤਾਂ ਲੈ ਲਓ। ਰਾਹਤ ਵਾਲੀ ਖਬਰ ਇਹ ਹੈ ਕਿ ਅਗਲੇ 5 ਦਿਨ ਪੰਜਾਬ ਦੇ ਵਿੱਚ ਮੀਂਹ ਨਹੀਂ ਹੈ। ਮੌਸਮ ਵਿਭਾਗ ਦੇ ਅਨੁਸਾਰ ਅਗਲੇ 5 ਦਿਨ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਕਾਫੀ ਘੱਟ ਹੈ। ਤੇ ਇਸ ਰਾਹਤ ਭਰੀ ਖਬਰ ਤੋਂ ਇਹ ਆਸ ਜਾਗੀ ਹੈ ਕਿ ਹੁਣ ਬਚਾਅ ਕਾਰਜ, ਰਾਹਤ ਕਾਰਜ, ਬੰਨਾਂ ਨੂੰ ਪੱਕਾ ਕਰਨ ਦਾ ਪ੍ਰਬੰਧ, ਘਰਾਂ ਤੱਕ ਰਸਦ, ਸਮਾਨ, ਪਸ਼ੂਆਂ ਦਾ ਚਾਰਾ, ਇਹ ਸਮੱਗਰੀ ਪਹੁੰਚਾਉਣ ਦਾ ਕੰਮ ਤੇਜ਼ੀ ਫੜ ਸਕਦਾ ਹੈ। ਪਾਣੀ ਦਾ ਪੱਧਰ ਘਟ ਸਕਦਾ ਹੈ। ਪਰ ਇਹਦੇ ਨਾਲ ਹੀ ਇੱਕ ਫਿਕਰ ਖੜ੍ਹਾ ਹੈ। ਫਿਕਰ ਇਹ ਖੜ੍ਹਾ ਹੈ ਕਿ ਪਹਾੜੀ ਖੇਤਰ ਦੇ ਵਿੱਚ ਮੀਂਹ ਦੀ ਸੰਭਾਵਨਾ ਹੈਗੀ ਹੈ, ਤੇ ਉੱਥੋਂ ਲਗਾਤਾਰ ਉੱਪਰੋਂ ਜਿਹੜਾ ਪਾਣੀ ਆ ਰਿਹਾ, ਉਹਦੇ ਕਾਰਨ ਡੈਮਾਂ ਦਾ ਪੱਧਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੇ ਅੱਪੜਿਆ। ਇੱਕ ਦੋ ਡੈਮ ਤਾਂ ਸਾਡੇ ਹੁਣ ਖਤਰੇ ਦੇ ਨਿਸ਼ਾਨ ਨੂੰ ਪਾਰ ਵੀ ਕਰ ਗਏ ਨੇ। ਸੋ ਉਸ ਸਥਿਤੀ ਦੇ ਵਿੱਚ ਫਿਰ ਉਹ ਜਿੰਨਾ ਪਾਣੀ ਆਉਂਦਾ ਉਨਾ ਹੀ ਲਗਭਗ ਛੱਡ ਰਹੇ ਨੇ ਕਿ ਜੋ ਉਸ ਖਤਰੇ ਨਿਸ਼ਾਨ ਤੱਕ ਰੱਖ ਵੀ ਲੈਣ, ਉਹ ਤੋਂ ਬਿਨਾਂ ਜਿੰਨਾ ਪਾਣੀ ਆਉਂਦਾ ਓਨਾ ਛੱਡਿਆ ਜਾ ਰਿਹਾ। ਇਸੇ ਲਈ 80-80 ਹਜ਼ਾਰ ਕਿਊਸਕ ਪਾਣੀ, 75-75 ਹਜ਼ਾਰ ਕਿਊਸਕ ਪਾਣੀ ਇਹ ਭਾਖੜਾ ਡੈਮ ਤੋਂ, ਪੌਂਗ ਡੈਮ ਤੋਂ, ਰਣਜੀਤ ਸਾਗਰ ਡੈਮ ਤੋਂ ਛੱਡਿਆ ਜਾ ਰਿਹਾ। ਇਸ ਦੇ ਨਾਲ ਫਿਕਰ ਖੜਾ ਕਿ ਕਿਤੇ ਪਾਣੀ ਫੇਰ ਨਾ ਵੱਧ ਜਾਵੇ। ਜੇ ਮੈਂ ਤਾਜ਼ਾ ਸਥਿਤੀ ਤੋਂ ਤੁਹਾਨੂੰ ਜਾਣੂ ਕਰਾਵਾਂ ਤਾਂ ਇਸ ਮੌਕੇ ਤੱਕ ਜੋ ਸਾਡੇ ਕੋਲ ਜਾਣਕਾਰੀ ਹੈ, ਉਹਦੇ ਅਨੁਸਾਰ ਪੰਜਾਬ ਦੇ ਵਿੱਚ ਇਸ ਹੜ੍ਹਾਂ ਦੀ ਆਫਤ ਕਰਕੇ 43 ਜਾਨਾਂ ਜਾ ਚੁੱਕੀਆਂ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਪਸ਼ੂ ਹੜ੍ਹ ਕੇ ਜਾ ਚੁੱਕੇ ਨੇ, ਸੈਂਕੜੇ ਪਸ਼ੂ ਜਾਨ ਗਵਾ ਚੁੱਕੇ ਨੇ, ਜਿਨ੍ਹਾਂ ਦਾ ਪੂਰਾ ਦਸਤਾਵੇਜ਼ੀ ਅੰਕੜਾ ਅਜੇ ਪਸ਼ੂ ਪਾਲਣ ਵਿਭਾਗ ਨੇ, ਪੰਜਾਬ ਸਰਕਾਰ ਨੇ ਕੋਈ ਡਾਟਾ ਤਿਆਰ ਕਰਕੇ ਰਿਲੀਜ਼ ਨਹੀਂ ਕੀਤਾ। ਪਰ ਜੋ ਜਾਨੀ ਨੁਕਸਾਨ ਮੁੱਢਲੀ ਜਾਣਕਾਰੀ ਉਹਦੇ ਅਨੁਸਾਰ 43 ਤੋਂ ਵੱਧ ਹੋ ਗਈ ਹੈ ਮੌਤਾਂ ਦੀ ਗਿਣਤੀ। ਤੇ ਪਿੰਡ ਜਿਹੜੇ ਸਿੱਧੇ ਹੜ੍ਹ ਦੀ ਲਪੇਟ 'ਚ ਨੇ, ਚਪੇਟ 'ਚ ਨੇ, ਉਹਨਾਂ ਦੀ ਗਿਣਤੀ 1900 ਤੋਂ ਉੱਪਰ ਚਲੀ ਗਈ ਹੈ। 1902 ਪਿੰਡ, 23 ਜ਼ਿਲ੍ਹਿਆਂ ਦੇ 1902 ਪਿੰਡ ਸਿੱਧੇ ਹੜ੍ਹ ਦੀ ਮਾਰ ਹੇਠ ਨੇ, ਜਿੱਥੇ ਪਾਣੀ ਖੜ੍ਹਾ ਹੈ, ਪਾਣੀ ਭਰਿਆ ਹੈ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਲਗਭਗ 4 ਲੱਖ ਦੇ ਕਰੀਬ ਲੋਕ ਸਿੱਧੇ ਪ੍ਰਭਾਵਿਤ ਨੇ। ਸਿੱਧੇ ਰੂਪ 'ਚ ਗਿਣਤੀ ਬਹੁਤ ਹੈ। ਸਿੱਧੇ ਰੂਪ 'ਚ 3,84,000 ਤੋਂ ਵੱਧ ਲੋਕ ਸਿੱਧੇ ਪ੍ਰਭਾਵਿਤ ਨੇ ਇਸ ਹੜ੍ਹਾਂ ਤੋਂ। ਤੇ ਇਸੇ ਤਰ੍ਹਾਂ ਦਮ ਭਰਿਆ ਜਾ ਰਿਹਾ ਕਿ 20,000 ਤੋਂ ਵੱਧ, 21,000 ਦੇ ਕਰੀਬ ਲੋਕਾਂ ਨੂੰ ਇਹ ਕੇਂਦਰੀ ਦਸਤੇ, ਸੁਰੱਖਿਆ ਦਸਤੇ, NDRF ਦੀਆਂ ਟੀਮਾਂ, ਇਹਨਾਂ ਨੇ ਜੀ ਬਚਾਅ ਕਾਰਜਾਂ ਰਾਹੀਂ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢਿਆ। ਤੇ ਕਰੀਬ ਹੁਣ 4.5 ਲੱਖ ਏਕੜ ਜ਼ਮੀਨ ਹੋ ਗਈ ਹੈ ਜਿੱਥੇ ਫਸਲ ਬਰਬਾਦ ਹੋਈ ਹੈ। ਤੇ ਜੇ 19,000 ਪਿੰਡ ਨੇ ਹੜ੍ਹਾਂ ਦੀ ਮਾਰ ਹੇਠ, ਤਾਂ ਉਸ ਪਿੰਡ ਦਾ ਉਹ ਮਜ਼ਦੂਰ ਵੀ ਹੈ ਜਿਹੜਾ ਦਿਹਾੜੀ ਨਹੀਂ ਕਰ ਪਾ ਰਿਹਾ ਹੁਣ, ਜਿਹਦਾ ਘਰ ਨੁਕਸਾਨਿਆ ਗਿਆ, ਵਿਹੜਾ ਨੁਕਸਾਨਿਆ ਗਿਆ, ਛੱਤ ਨੁਕਸਾਨੀ ਗਈ ਤੇ ਉਹ ਦਿਹਾੜੀ ਦੱਪੇ ਤੋਂ ਵੀ ਗਿਆ। ਜੇ 19,000 ਪਿੰਡ ਨੇ ਤਾਂ 19,000 ਦੇ ਉਹ ਛੋਟੇ ਦੁਕਾਨਦਾਰ ਵੀ ਨੇ, ਉਹ ਕੋਈ ਕਾਰੀਗਰ ਵੀ ਨੇ, ਹੈਂ, ਜਿਨ੍ਹਾਂ ਦਾ ਕੰਮ ਨੁਕਸਾਨਿਆ ਗਿਆ, ਕਾਰਖਾਨੇ ਨੁਕਸਾਨੇ ਗਏ, ਹੱਟੀ ਨੁਕਸਾਨੀ ਗਈ। ਤੇ ਇਹਦੇ ਵਿੱਚ 4.5 ਲੱਖ ਏਕੜ ਫਸਲ ਬਰਬਾਦ ਹੈ, ਇਹਦਾ ਮਤਲਬ ਸਾਰੇ ਕਿਸਾਨ ਪਰਿਵਾਰ ਵੀ ਆਉਂਦੇ ਨੇ। ਸੋ ਇਹ ਤਾਜ਼ਾ ਸਥਿਤੀ ਹੈ ਜਿਹਤੇ ਗੱਲ ਕਰਨੀ ਬਣਦੀ ਸੀ। ਬੇਸ਼ੱਕ ਸਮੁੱਚਾ ਪੰਜਾਬ ਰਾਹਤ ਕਾਰਜ 'ਚ ਜੁਟਿਆ ਹੈ, ਤੇ ਪਰ ਇਸ ਦੇ ਬਾਵਜੂਦ ਵੀ ਸਰਕਾਰ ਤੋਂ ਰਾਹਤ ਕਹੀ ਜੀ ਹੈ, ਕੇਂਦਰੀ ਟੀਮਾਂ ਆ ਕੇ ਚਲੀਆਂ ਗਈਆਂ, ਕੇਜਰੀਵਾਲ ਜੀ ਵੀ ਸਰਕਾਰ ਵਾਂਗ ਦੌਰਾ ਕਰ ਗਏ, ਹੈ ਨਾ, ਕੇਂਦਰੀ ਮੰਤਰੀ ਵੀ ਆ ਕੇ ਚਲੇ ਗਏ, ਉੱਥੇ ਵੀ ਫੋਟੋ ਸੈਸ਼ਨ ਟਰੈਕਟਰ ਤੇ ਚੜ੍ਹਨ ਪਿੱਛੇ ਲੜੀ ਗਏ ਹੈ। ਤੇ ਇਸ ਤਰੀਕੇਕਾਰ ਦੇ ਨਾਲ ਪੰਜਾਬ ਦਾ ਭਲਾ ਕੀਹਚੋਂ ਹੁੰਦਾ ਹੈ? ਕੈਬਨਿਟ ਦੀਆਂ ਬੈਠਕਾਂ ਵੀ ਤੁਹਾਡੇ ਸਾਹਮਣੇ ਨੇ, ਕੀ ਖੱਟਿਆ ਪੰਜਾਬ ਨੇ ਇਹਨਾਂ ਸਾਰਿਆਂ ਚੋਂ? ਪਰ ਪੰਜਾਬ ਦੇ ਲੋਕ, ਪੰਜਾਬ ਦੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵੱਖੋ ਵੱਖ ਸੰਗਠਨ, ਪੇਂਡੂ ਸੁਸਾਇਟੀਆਂ, ਨੌਜਵਾਨ ਵਰਗ, ਇਹ ਸਾਰਾ ਤਨਦੇਹੀ ਨਾਲ ਜੁਟਿਆ। ਹਾਂ, ਇਹ ਸਭ ਦੇ ਦਰਮਿਆਨ ਜਿਹੜਾ ਪਹਿਲੂ ਗੌਰ ਮੰਗਦਾ ਉਹ ਇਹ ਹੈ ਜੀ ਕਿ ਹਰਿਆਣਾ ਸਰਕਾਰ ਨੇ ਸਭ ਤੋਂ ਪਹਿਲਾਂ ਪਹਿਲ ਕਦਮੀ ਕਰਕੇ ਕਿਹਾ ਕਿ ਜੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੇ ਅੱਜ ਉਹੀ ਹਰਿਆਣਾ ਚਿੱਠੀ ਭੇਜ ਰਿਹਾ। ਮੈਂ ਸਰਕਾਰ ਦੀ ਗੱਲ ਕਰ ਰਿਹਾ, ਲੋਕਾਂ ਦੀ ਨਹੀਂ। ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਨੂੰ ਚਿੱਠੀ ਭੇਜੀ ਹੈ ਕਿ ਜੀ ਸਾਨੂੰ ਨਹਿਰਾਂ ਰਾਹੀਂ ਪਾਣੀ ਜਮਾਂ ਨਹੀਂ ਚਾਹੀਦਾ। ਇਹ ਉਹੀ ਹਰਿਆਣਾ ਜਿਹੜਾ ਵੱਧ ਪਾਣੀ ਲਈ ਲੜਾਈ ਲੜ ਰਿਹਾ ਸੀ, ਕੇਂਦਰ ਤੱਕ ਤੋਂ ਦਬਾਅ ਪਾ ਰਿਹਾ ਸੀ। ਇਸੇ ਹੱਲੇ ਗੁੱਲੇ ਦੇ ਵਿੱਚ ਕੇਂਦਰ ਨੇ ਕੰਟਰੋਲ ਵੀ ਸਾਂਭ ਲਿਆ, ਸੁਰੱਖਿਆ ਵਾਲੇ ਪਾਸਿਓਂ ਵੀ, ਪਹਿਲਾਂ ਹੀ ਡੈਮਾਂ ਦਾ ਸਾਂਭਿਆ ਹੋਇਆ ਪਾਣੀ ਵੰਡ ਵੰਡਈ ਵਾਲਾ ਤਾਂ, ਤੇ ਹੁਣ ਸੁਰੱਖਿਆ ਵਾਲਾ ਵੀ ਸਾਂਭ ਲਿਆ। ਤੇ ਪਰ ਹੁਣ ਹਰਿਆਣੇ ਨੇ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਸਾਨੂੰ ਨਹਿਰੀ ਪਾਣੀ ਬਿਲਕੁਲ ਚਾਹੀਦਾ। ਬਿਲਕੁਲ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਉੱਥੋਂ ਦੀਆਂ ਲੋਕਲ ਜਿਹੜੀਆਂ ਨਦੀਆਂ ਨੇ, ਚਾਹੇ ਜਮਨਾ ਹੈ ਚਾਹੇ ਹੋਰ ਨੇ, ਉਹਨਾਂ ਸਾਰਿਆਂ ਦੀ ਮਾਰ ਕਰਕੇ ਕਈ ਪਿੰਡਾਂ ਖੇਤਰਾਂ 'ਚ ਪਾਣੀ ਆ ਗਿਆ, ਵਿਪਤਾ ਉੱਥੇ ਵੀ ਖੜ੍ਹੀ ਹੋ ਗਈ ਹੈ। ਰਾਜਸਥਾਨ ਦੇ ਵਿੱਚ ਵੀ ਉਹ ਕਹਿੰਦੇ ਜੀ ਘੱਗਰ ਤੱਕ ਦੀ ਮਾਰ ਸਾਡੇ ਹਨੂੰਮਾਨਗੜ੍ਹ ਤੱਕ ਪੈਣ ਲੱਗੀ ਆ, ਇਸ ਲਈ ਜੀ ਅਸੀਂ ਵੀ ਪੀੜਤ ਹਾਂ। ਰਾਜਸਥਾਨ ਨੇ ਵੀ ਚਿੱਠੀ ਲਿਖ ਕੇ ਪੰਜਾਬ ਸਰਕਾਰ ਨੂੰ ਕਹਿਤਾ ਕਿ ਸਾਨੂੰ ਨਹਿਰੀ ਪਾਣੀ ਨਹੀਂ ਚਾਹੀਦਾ। ਕਮਾਲ ਹੈ ਬਈ, ਨਹਿਰੀ ਪਾਣੀਆਂ ਤੇ ਹੱਕ ਹੈ ਤੁਹਾਡਾ, ਦਰਿਆਈ ਪਾਣੀਆਂ ਤੇ ਹੱਕ ਹੈ ਤੁਹਾਡਾ, ਉਹ ਤੁਸੀਂ ਲੈਣਾ ਜੀ ਕਹਿੰਦੇ, ਉਹ ਸਾਨੂੰ ਦਿਓ। ਤੇ ਜੇ ਤੁਸੀਂ ਉਸ ਪਾਣੀ ਦਾ ਹੱਕ ਧੱਕੇ ਨਾਲ ਬਣਾਉਣ ਨੂੰ ਫਿਰਦੇ ਹੋ, ਜਦੋਂ ਕਿ ਰਾਇਲਟੀ ਦੇਣੀ ਬਣਦੀ ਹੈ ਤੁਹਾਨੂੰ, ਆਪਣੇ ਦਰਿਆਵਾਂ ਚੋਂ ਚੀਚੀਆਂ ਨਹਿਰਾਂ ਕੱਢ ਕੇ ਪਾਣੀ ਦਿੱਤਾ ਜਾ ਰਿਹਾ ਹੈ, ਨਾ ਤੁਸੀਂ ਰੱਖ ਰਖਾਵ ਦੀ ਅਦਾਇਗੀ ਕਰੋ, ਨਾ ਪਾਣੀਆਂ ਦਾ ਮੁੱਲ ਤਾਰੋ, ਤੇ ਉਲਟਾ ਆਪਣੀ ਮਾਲਕੀ ਦਿਖਾਓ। ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਟੂਟੀ ਖੋਲ੍ਹੋ ਤੇ ਪਾਣੀ ਆਵੇ, ਜਦੋਂ ਜੀ ਕਰੇ ਟੂਟੀ ਬੰਦ ਕਰੋ ਪਾਣੀ ਨਾ ਆਵੇ। ਕਮਾਲ ਦਾ ਇਹ ਤਰੀਕਾ ਹੈ। ਤੇ ਜੇ ਤੁਸੀਂ ਇਹ ਪਾਣੀਆਂ ਤੇ ਹੱਕ ਜਤਾ ਕੇ ਵੰਡ ਬਰਾਬਰ ਕਰਾਉਣ ਨੂੰ ਫਿਰਦੇ ਹੋ, ਤੇ ਫਿਰ ਹੁਣ ਮੁਸੀਬਤ ਦੀ ਘੜੀ ਵੀ ਬਰਾਬਰ ਵੰਡਾਓ ਨਾ, ਆ ਦੁੱਖ ਵੀ ਨਾਲ ਵੰਡਾਓ ਨਾ, ਆ ਪਾਣੀ ਦੀ ਵੰਡ ਵੰਡਈਆ ਬਰਾਬਰ ਕਰ ਲਓ। ਜਦੋਂ ਕਿ ਨਹਿਰਾਂ ਰਾਹੀਂ ਓਨੀ ਮਾਰ ਨਹੀਂ ਪੈਣ ਲੱਗੀ, ਜਿੰਨਾ ਜਾਂਦਾ ਓਨਾ ਤਾਂ ਲੈ ਲਓ। ਤੁਸੀਂ ਤਾਂ ਉਦੋਂ ਵੀ ਭਗੌੜੇ ਹੋਗੇ, ਕਿਉਂਕਿ ਨਹਿਰਾਂ ਦੀ ਸਮਰੱਥਾ ਹੈ ਨਹੀਂ ਗੀ ਕਿ ਜਿਵੇਂ ਦਰਿਆਵਾਂ 'ਚ ਪਾਣੀ ਫਾਟਕ ਗੇਟ ਖੋਲ੍ਹ ਕੇ, ਫਲੱਡ ਗੇਟ ਖੋਲ੍ਹ ਕੇ ਛੱਡਤਾ ਪਾਣੀ, ਉਵੇਂ ਨਹਿਰਾਂ ਨੂੰ ਛੱਡ ਦੇਣਗੇ? ਨਹੀਂ ਛੱਡ ਸਕਦੇ, ਪਤਾ ਨਹਿਰਾਂ ਟੁੱਟ ਜਾਣੀਆਂ। ਪਰ ਜਿੰਨਾ ਰੂਟੀਨ 'ਚ ਨਹਿਰੀ ਪਾਣੀ ਜਾਂਦਾ ਓਨਾ ਤਾਂ ਲਓ ਭਾਈ, ਤੁਸੀਂ ਤਾਂ ਉਹ ਤੋਂ ਵੀ ਭੱਜ ਗਏ, ਤੇ ਉਹ ਫਿਰ ਕਿੱਥੇ ਜਾਊਗਾ? ਉਹ ਦਰਿਆਵਾਂ ਵਾਲੇ ਪਾਸੇ ਛੱਡਿਆ ਜਾਊਗਾ ਤੇ ਪੰਜਾਬ 'ਚ ਹੜ੍ਹ ਦੀ ਸਥਿਤੀ ਆਊਗੀ। ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੋਂ, ਜੰਮੂ ਕਸ਼ਮੀਰ ਸਰਕਾਰ ਤੋਂ, ਹਿਮਾਚਲ ਸਰਕਾਰ ਤੋਂ, ਹਰਿਆਣਾ ਉੱਤਰਾਖੰਡ ਤੋਂ ਤੇ ਕੇਂਦਰ ਤੋਂ, ਇਸ ਨੈਸ਼ਨਲ ਹਾਈਵੇ ਅਥਾਰਟੀ ਤੋਂ, ਸਾਰਿਆਂ ਤੋਂ ਰਿਪੋਰਟ ਮੰਗੀ ਹੈ ਕਿ ਲਿਆਓ ਵੀ ਹੜ੍ਹ ਦੀ ਸਥਿਤੀ ਦੇ ਵਿੱਚ ਕੀ ਕੀ ਹਾਲਤ ਨੇ, ਕੀ ਕੀ ਬਣੇ ਨੇ, ਕਿਉਂ ਬਣੇ ਨੇ, ਕਿਸ ਤਰ੍ਹਾਂ ਹੋਇਆ, ਇਹ ਸਾਰਾ ਡਾਟਾ ਇਕੱਠਾ ਕਰਨ ਲਈ ਕਹਿ ਦਿੱਤਾ ਗਿਆ। ਸੋ ਹੁਣ ਇਹਦੇ ਵਿੱਚ ਉਹ ਸੁਪਰੀਮ ਕੋਰਟ ਨੇ ਤਾਂ ਇਹ ਵੀ ਕਿਹਾ ਕਿ ਉੱਪਰ ਜਿਹੜੀ ਦਰਖਤਾਂ ਦੀ ਕਟਾਈ, ਬੇਵਜ੍ਹਾ ਵਿਕਾਸ ਦੇ ਨਾਂ ਦੇ ਉੱਤੇ ਪਹਾੜਾਂ ਦੀ ਵੱਢ ਟੁੱਕ, ਸੁਰੰਗਾਂ ਬਣਾ, ਆਹ ਕਰ, ਬਿਲਡਿੰਗਾਂ ਬਣਾ, ਇਹ ਮਨੁੱਖੀ ਕੁਤਾਹੀ ਦਾ ਵੀ ਨਤੀਜਾ ਕਿ ਉੱਪਰੋਂ ਪਾਣੀ ਵੱਡੀ ਤਾਦਾਦ 'ਚ ਆਉਂਦਾ ਹੈ, ਪਹਾੜ ਢਹਿੰਦੇ ਨੇ, ਦਰਿਆਵਾਂ 'ਚ ਪਾਣੀ ਦੀ ਆਮਦ ਵੱਧਦੀ ਹੈ। ਪਰ ਇਸ ਨੁਕਤੇ ਤੇ ਅਜੇ ਤੱਕ ਕਿਤੇ ਗੰਭੀਰਤਾ ਨਾਲ ਚਰਚਾ ਨਹੀਂ ਹੋ ਰਹੀ ਕਿ ਜੇ ਡੈਮਾਂ ਦੇ ਵਿੱਚ ਪਾਣੀ ਇਕੱਠਾ ਕਰਨ ਦੀ ਪ੍ਰਕਿਰਿਆ ਹੈ ਤਾਂ ਉਹਦੀ ਆੜ ਦੇ ਵਿੱਚ ਸਾਡੇ ਰੂਟੀਨ 'ਚ ਵਹਿੰਦੇ ਦਰਿਆ ਕਿਉਂ ਮਾਰ ਦਿੱਤੇ ਜਾਂਦੇ ਨੇ।
ਉਹ ਕਹਿੰਦੇ ਸਾਲ ਦੇ 10 ਤੋਂ 11 ਮਹੀਨੇ ਇਹਨਾਂ ਦਰਿਆਵਾਂ ਦੇ ਵਿੱਚ 10% ਵੀ ਪਾਣੀ ਨਹੀਂ ਵਗਦਾ, ਜਦੋਂ ਕਿ ਇੱਕ ਦਰਿਆ ਨੂੰ ਰੂਟੀਨ 'ਚ ਜਿਉਂਦਿਆਂ ਰਹਿਣ ਲਈ 20 ਤੋਂ 25% ਪਾਣੀ ਦੀ 24 ਘੰਟੇ ਆਮਦ ਦੀ ਲੋੜ ਹੈ, ਤੇ ਉਸ ਸਮੇਂ ਤਾਂ ਤੁਸੀਂ ਫਾਟਕ ਬੰਦ ਕਰ ਕਰ ਪਾਣੀ ਇਕੱਠਾ ਕਰਦੇ ਹੋ ਬਿਜਲੀ। ਤੇ ਦਰਿਆ ਜੇ ਸੁਰਜੀਤ ਰਹਿਣ ਤੇ ਸਦਾ ਪਾਣੀ ਵਗਦਾ ਰਹੇ ਹੈ, ਤੇ ਉਹਦੇ ਨਾਲ ਡੈਮਾਂ ਦੇ ਉੱਤੇ ਕੰਟਰੋਲ ਵੀ ਰਹੇ। ਤੇ ਟੈਕਨੋਲੋਜੀ ਦੇ ਹਵਾਲੇ ਨਾਲ ਇਹ ਲਗਾਤਾਰ ਗੱਲ ਹੋ ਰਹੀ ਹੈ ਕਿ ਹੁਣ ਤਾਂ ਪਤਾ ਹੁੰਦਾ ਉਹਦੇ ਸਮੇਂ 'ਚ ਇੰਨਾ ਮੀਂਹ ਪੈਣਾ, ਉਹਦੇ ਬਾਅਦ ਨਾਲ ਪਾਣੀ ਪਹਿਲਾਂ ਰਿਲੀਜ਼ ਕਰਕੇ ਘੱਟ ਕੀਤਾ ਜਾ ਸਕਦਾ। ਇਹ ਵੀ ਪ੍ਰਕਿਰਿਆ ਦੇ ਉੱਤੇ ਇਹਦਾ ਮਤਲਬ ਇਹ ਨਹੀਂ ਕਿ ਹੜ੍ਹਾਂ ਦਾ ਖਤਰਾ ਪੂਰਾ ਟਲ ਜਾਊਗਾ, ਪਰ ਬਹੁਤ ਹੱਦ ਤੱਕ ਸੰਭਾਲਿਆ, ਕੰਟਰੋਲ ਕੀਤਾ, ਘਟਾਇਆ ਜਾ ਸਕਦਾ। ਸੋ ਹੁਣ ਸੁਪਰੀਮ ਕੋਰਟ ਨੂੰ ਕਿਹੜੀ ਰਿਪੋਰਟ ਸੌਂਪਦੀ ਹੈ ਸਰਕਾਰ, ਇਹਦੇ ਉੱਤੇ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਇਹ ਮਾਮਲਾ ਬੇਸ਼ੱਕ ਅਗਲੇ 5 ਦਿਨਾਂ ਦੇ ਲਈ ਥੋੜ੍ਹਾ ਜਿਹਾ ਰਾਹਤ ਵਾਲਾ, ਪਰ ਗੰਭੀਰ ਹੈ। ਤੇ ਹਰਿਆਣਾ ਸਰਕਾਰ ਨੇ ਜਿਵੇਂ ਹੱਥ ਖੜ੍ਹੇ ਕੀਤੇ ਨੇ, ਇਹ ਸਵਾਲ ਵੀ ਵੱਡਾ ਹੋ ਗਿਆ। ਇੱਕ ਪਾਸੇ ਇਸ ਹੜ੍ਹ ਨੇ ਹੱਦ ਸਰਹੱਦ ਮਿਟਾ ਦਿੱਤੀ ਹੈ। ਕੰਡਿਆਲੀ ਤਾਰ ਜਿਹੜੀ ਲੰਮੀ ਪੰਜਾਬ ਦੀ ਹੱਦ ਤੋਂ ਲੈ ਕੇ ਜੰਮੂ ਕਸ਼ਮੀਰ ਦੀ ਹੱਦ ਨਾਲ ਲੱਗਦੀ ਹੈ ਪਾਕਿਸਤਾਨ ਦੀ, ਉੱਥੇ ਲੱਗੀ ਕੰਡਿਆਲੀ ਤਾਰ ਜਿੱਥੇ BSF ਦਾ ਕੰਟਰੋਲ ਹੈ, ਉੱਥੇ ਕਹਿੰਦੇ ਜੀ 25-30 ਕਿਲੋਮੀਟਰ ਦਾ ਏਰੀਆ ਤਾਂ ਐਸਾ ਹੈ ਜਿੱਥੇ ਲਗਭਗ ਤਾਰ ਗਾਇਬ ਹੀ ਹੋ ਗਈ ਹੈ, ਪਾਣੀ 'ਚ ਦਿਖਣਾ ਹੀ ਬੰਦ ਹੋ ਗਿਆ, ਤੇ ਚੌਂਕੀਆਂ ਚੁੰਕੀਆਂ 92 ਦੇ ਕਰੀਬ ਚੌਂਕੀਆਂ ਨੇ ਜਿਹੜੀਆਂ BSF ਦੀਆਂ ਡੁੱਬੀਆਂ ਨੇ। ਸੋ ਇਹਦੇ ਨਾਲ ਕੁਝ ਤਰ੍ਹਾਂ ਕਹਿੰਦੀਆਂ ਕੌਮਾਂਤਰੀ ਪੱਧਰ ਤੇ ਇੱਕ ਖਤਰਾ ਵੀ ਖੜ੍ਹਾ ਕਿ ਵੀ ਇਸ ਹੜ੍ਹ ਦੀ ਆੜ ਦੇ ਵਿੱਚ ਨਸ਼ੇ ਵਾਲੇ, ਹਥਿਆਰਾਂ ਵਾਲੇ ਪਤਾ ਨਹੀਂ ਕੀ ਕੁਝ ਕਰ ਸਕਦੇ ਨੇ। ਦੂਸਰੇ ਪਾਸੇ ਕੁਝ ਤਰ੍ਹਾਂ ਕਹਿੰਦੀਆਂ ਕਿ ਨਹੀਂ, ਇਸ ਮੌਕੇ ਪਾਣੀ ਨੇ ਆਪਣੀ ਥਾਂ ਮੰਨ ਲਈ ਹੈ, ਉਸ ਨੂੰ ਥੋੜ੍ਹਾ ਪਤਾ ਕਿ ਹੱਦ ਕਿਹੜੀ ਹੈ, ਸਰਹੱਦ ਕਿਹੜੀ ਹੈ, ਹੈ ਨਾ। ਦਰਿਆਵਾਂ ਦਾ ਵਹਿਣ ਜਿਸ ਤਰੀਕੇ ਨਾਲ ਹੁੰਦਾ ਉਹ ਆਪਣਾ ਥਾਂ ਆਪ ਲੱਭ ਕੇ ਆ ਜਾਂਦਾ। ਸੋ ਇਸ ਲਈ ਕਹਿੰਦੇ ਕਿ ਇਹ ਤਾਂ ਕੋਈ ਪਹਿਲੂ ਨਹੀਂ ਹੈ। ਪਰ ਇਸ ਹੜ੍ਹਾਂ ਦੇ ਕਾਰਨ ਕੌਮਾਂਤਰੀ ਸਰਹੱਦ ਤੇ ਕੰਡਿਆਲੀ ਤਾਰ ਦਾ ਜਿਸ ਤਰ੍ਹਾਂ ਨੁਕਸਾਨਿਆ ਜਾਣਾ, ਉਸ ਨੇ ਇੱਕ ਹੋਰ ਸਵਾਲ ਵੀ ਖੜ੍ਹਾ ਕੀਤਾ। ਤਾਰ ਦੇ ਪਾਰ ਵੀ ਸਾਡੇ ਖੇਤ ਨੇ, ਤਾਰ ਦੇ ਆਰ ਵੀ ਸਾਡੇ ਖੇਤ ਨੇ, ਤੇ ਉਸ ਤੋਂ ਪਾਰ ਜਾ ਕੇ ਫਿਰ ਜਿੱਥੇ ਸਰਹੱਦ ਤੈਅ ਹੋ ਜਾਂਦੀ ਹੈ ਉੱਥੇ ਫਿਰ ਮਤਲਬ ਕਿ ਪਾਕਿਸਤਾਨ ਦਾ ਏਰੀਆ ਸ਼ੁਰੂ ਹੋ ਜਾਂਦਾ, ਤੇ ਉੱਧਰ ਉਹਨਾਂ ਦੇ ਵੀ ਖੇਤ ਖਲਿਆਣ ਨੇ। ਹੁਣ ਜਿਹੜੀ ਇਹ ਨੁਕਸਾਨੀ ਹੈ, ਇਹ ਇੱਕ ਸਪਸ਼ਟ ਪ੍ਰਗਟਾਵਾ ਹੈ ਕੇਂਦਰ ਸਰਕਾਰ ਨੂੰ, ਸੂਬਾ ਸਰਕਾਰ ਨੂੰ ਕਿ ਭਾਈ ਇਹ ਤੋਂ ਬਾਅਦ ਹੋਰ ਉਦਾਹਰਨ ਕੀ ਹੋਊਗੀ ਜੇ 92 92 ਚੌਂਕੀਆਂ ਡੁੱਬੀਆਂ, ਕੰਡਿਆਲੀ ਤਾਰ ਡੁੱਬੀ ਦਾ ਮਤਲਬ ਉਹਦੇ ਆਲੇ ਦੁਆਲੇ ਦੇ ਸਾਰੇ ਪਿੰਡ ਡੁੱਬੇ ਨੇ। ਤੁਸੀਂ ਪਹਿਲ ਕਦਮੀ ਕਰਕੇ ਉਹਦੇ ਲਈ ਪਹਿਲਾਂ ਇਸ ਖੇਤਰ ਦੇ ਲੋਕਾਂ ਲਈ ਅਦਾਇਗੀ ਕਿਉਂ ਨਹੀਂ ਕਰਦੇ? ਦੂਸਰਾ ਕਹਿੰਦੇ ਜੀ ਕੇਂਦਰ ਦੇ ਕੰਟਰੋਲ 'ਚ ਹੈ 50 ਕਿਲੋਮੀਟਰ ਦਾ ਏਰੀਆ, ਹੱਦ ਤੋਂ ਸਰਹੱਦ ਤੋਂ ਜਿੱਥੇ ਵੀ 50 ਕਿਲੋਮੀਟਰ ਮੁੱਕ ਜਵੇ ਉੱਥੇ ਤੱਕ ਕੇਂਦਰ ਦਾ ਕੰਟਰੋਲ ਹੈ। ਪੰਜਾਬ ਇੱਕ ਅਜਿਹਾ ਹੈ ਸੂਬਾ ਜਿਹੜਾ ਬਿਲਕੁਲ ਸਰਹੱਦ ਤੇ ਹੈ, ਸਾਡੇ ਖੇਤ ਵੀ ਨੇ, ਸਾਡੇ ਪਿੰਡ ਵੀ ਨੇ। 50 ਕਿਲੋਮੀਟਰ ਦੇ ਦਾਇਰੇ ਤੱਕ ਅੰਮ੍ਰਿਤਸਰ ਤੱਕ ਵੀ ਆ ਜਾਂਦਾ, ਇਸ ਤਰ੍ਹਾਂ ਕਿੰਨੇ ਹੀ ਸ਼ਹਿਰ ਨਗਰ ਸਾਰਾ ਕੁਝ ਆ ਜਾਂਦਾ। ਸੋ ਅੱਧਾ ਪੰਜਾਬ ਤੁਸੀਂ ਕੰਟਰੋਲ ਕਰ ਲਓ ਜੇ ਬਾਰਡਰ ਤੋਂ ਤੁਸੀਂ 50 ਕਿਲੋਮੀਟਰ ਦੇ ਹਿਸਾਬ ਨਾਲ। ਜੇ 50 ਕਿਲੋਮੀਟਰ ਦੀ ਗਰੰਟੀ ਉਹ ਸਿੱਧੀ ਕੇਂਦਰ ਦੀ ਹੈ, ਇਹ ਕੇਂਦਰੀ ਦਸਤਿਆਂ ਦੀ ਹੈ, BSF ਦੀ ਹੈ, ਫਿਰ ਹੜ੍ਹ ਦੇ ਵਿੱਚ ਰਾਹਤ ਕਾਰਜਾਂ 'ਚ ਉਹਨਾਂ ਦਾ ਰੋਲ ਓਨਾ ਕਿਉਂ ਨਹੀਂ ਹੈ?
ਵੱਡੀ ਗਿਣਤੀ 'ਚ ਐਨਡੀਆਰਐਫ ਦੀਆਂ ਟੀਮਾਂ ਲੱਗੀਆਂ, ਕਈ ਥਾਵਾਂ ਤੇ ਫੌਜ ਦੀਆਂ ਟੁਕੜੀਆਂ ਬੁਲਾਉਣੀਆਂ ਪਈਆਂ। ਪਰ ਮੇਰਾ ਸਵਾਲ ਇੱਥੋਂ ਆ ਕਿ ਪਹਿਲੇ ਦਿਨ ਤੋਂ ਹੀ ਜੇ ਬੀਐਸਐਫ ਨੂੰ ਇਹ ਅਧਿਕਾਰ ਹੈ ਕਿ 50 ਕਿਲੋਮੀਟਰ ਤੁਹਾਡੇ ਅਧਿਕਾਰ 'ਚ ਹੈ ਜੀ, ਕੇਂਦਰੀ ਸੁਰੱਖਿਆ ਦਸਤਿਆਂ ਨੂੰ ਇਹ ਅਧਿਕਾਰ ਹੈ ਜੀ ਕਿ 50 ਕਿਲੋਮੀਟਰ ਤੁਹਾਡੇ ਕੰਟਰੋਲ 'ਚ ਹੈ, ਸੂਬਾ ਸਰਕਾਰ ਨੂੰ ਪੁੱਛਣ ਦੀ ਲੋੜ ਨਹੀਂ, ਸਰਕਾਰ ਤੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ, ਥਾਣੇਦਾਰ ਨੂੰ ਪੁੱਛਣ ਦੀ ਲੋੜ ਨਹੀਂ, ਉਸ ਹਲਕੇ ਦੇ ਐਮਐਲਏ ਨੂੰ, ਮੰਤਰੀ ਨੂੰ ਪੁੱਛਣ ਦੀ ਲੋੜ ਨਹੀਂ, ਜਿਹਦੇ ਮਰਜ਼ੀ ਘਰ ਵੜ ਜਾਓ, ਜਿਹਨੂੰ ਮਰਜ਼ੀ ਪੁੱਛ ਲਓ, ਜਿਹਨੂੰ ਮਰਜ਼ੀ ਚੱਕ ਲਓ। ਫਿਰ ਉਹਨਾਂ ਨੂੰ ਬਚਾਉਣ ਦਾ, ਰਾਹਤ ਪਹੁੰਚਾਉਣ ਦਾ ਉਹ ਜ਼ਿੰਮੇਵਾਰੀ ਤੁਹਾਡੀ ਨਹੀਂ? ਇਹ ਸਵਾਲ ਖੜ੍ਹਾ। ਹੁਣ ਇਹ ਸਭ ਦੇ ਵਿੱਚ ਇੱਕ ਸਕੂਨ ਜਿਹੜਾ ਨਜ਼ਰ ਆਉਂਦਾ, ਉਹ ਸਕੂਨ ਇਸ ਪੱਖ ਤੋਂ ਨਜ਼ਰ ਆਇਆ ਕਿ ਜਿਹੜੀ ਪੰਜਾਬ ਦੀ ਜਵਾਨੀ ਪੰਜਾਬ ਦੇ ਨਕਸ਼ੇ 'ਚ ਨਸ਼ੇੜੀ ਵਜੋਂ ਉੱਭਰੀ ਹੋਈ ਹੈ, ਜਿਹੜੀ ਪੰਜਾਬ ਦੀ ਜਵਾਨੀ ਨੂੰ ਮਤਲਬ ਕਿ ਬੇਮਤਲਬ ਜੀ ਰੌਲਾ ਪਾਉਂਦੇ ਨੇ ਜੀ, ਬੜੇ ਬੜੇ ਡੈਕ ਲਾਉਂਦੇ ਨੇ ਜੀ, ਇਹ ਧੂ ਖੜਕਾਉਂਦੇ ਜਾਂਦੇ ਨੇ ਜੀ, ਹੈ ਨਾ, ਇਹ ਮੰਡੀਰ ਹੈ ਜੀ, ਅਜਿਹੇ ਸ਼ਬਦਾਂ ਨਾਲ ਜਿਹੜੀ ਸੰਬੋਧਨ ਹੁੰਦੀ ਹੈ। ਅੱਜ ਉਸ ਜਵਾਨੀ ਨੂੰ ਜਾ ਕੇ ਤੁਸੀਂ ਹੜ੍ਹ ਪੀੜਤ ਖੇਤਰਾਂ 'ਚ ਦੇਖੋ, ਨਾ ਉਹਨਾਂ ਨੂੰ ਨਹਾਉਣ ਦਾ ਪਤਾ ਹੈ, ਨਾ ਖਾਣ ਦਾ ਪਤਾ ਹੈ, ਨਾ ਸੌਣ ਦਾ ਪਤਾ ਹੈ, ਹੈ ਨਾ। ਜੇ ਫਿਕਰ ਹੈ ਤਾਂ ਲੋਕਾਂ ਦੀ ਫਿਕਰ ਹੈ। ਕੋਈ ਆਪਣੇ ਘਰਾਂ 'ਚੋਂ ਆਪ ਕਿਸ਼ਤੀਆਂ ਬਣਾ ਕੇ ਨਿਕਲਿਆ ਹੈ, ਕੋਈ ਟਰੈਲੀਆਂ ਭਰ ਕੇ ਨਿਕਲਿਆ ਹੈ। ਉਹੀ ਟਰੈਕਟਰ ਨੇ ਬੜੇ ਬੜੇ ਜਿਨ੍ਹਾਂ ਦੇ ਬਾਰੇ ਬਹੁਤ ਰੀਲਾਂ ਬਣਦੀਆਂ ਕਿ ਦੇਖੋ ਜੀ ਕਿਵੇਂ ਸੜਕਾਂ 'ਤੇ ਖੜਦੁੰਮ ਮਚਾਉਂਦੇ ਜਾਂਦੇ ਨੇ। ਅੱਜ ਉਹੀ ਟਰੈਕਟਰ ਰਾਹਤ ਰਾਸ਼ੀ ਲੈ ਕੇ, ਰਾਹਤ ਸਮੱਗਰੀ ਲੈ ਕੇ, ਰਸਦ ਲੈ ਕੇ, ਚਾਰਾ ਲੈ ਕੇ, ਪਸ਼ੂਆਂ ਦੀ ਚੂਰੀ ਲੈ ਕੇ, ਉਹ ਅਚਾਰ ਲੈ ਕੇ, ਸਾਰਾ ਕੁਝ ਜਿਹੜਾ ਪਸ਼ੂਆਂ ਵਾਲਾ ਉਹ ਸਾਰਾ ਕੁਝ ਲੈ ਕੇ, ਬੰਦਿਆਂ ਲਈ ਰਾਸ਼ਨ ਪਾਣੀ ਲੈ ਕੇ, ਲੰਗਰ ਬਣਾ ਕੇ ਉਹ ਪਹੁੰਚ ਰਹੇ ਨੇ। ਉਹੀ ਜਵਾਨੀ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਕਾਫਲਾ ਰੁਕਿਆ ਹੋਇਆ ਹੜ੍ਹ ਪੀੜਤ ਖੇਤਰ 'ਚ। ਮੈਂ ਕੱਲ੍ਹ ਵੀਡੀਓ ਦੇਖ ਰਿਹਾ ਸੀ, ਖਿੜਕੀ ਖੁੱਲ੍ਹੀ ਆ ਮੁੱਖ ਮੰਤਰੀ ਸਾਹਿਬ ਦੀ ਗੱਡੀ ਦੀ, ਅੰਦਰ ਖੜ੍ਹੇ ਨੇ, ਖਿੜਕੀ ਤੋਂ ਉੱਪਰੋਂ ਦਿਖ ਰਹੇ ਨੇ, ਮਾਈਕ ਮੂਕ ਲੱਗੇ ਨੇ ਤੇ ਸੁਣਾ ਰਹੇ ਨੇ, ਢੋਲੇ ਦੀਆਂ ਲਾ ਰਹੇ ਨੇ। ਉੱਥੇ ਵੀ ਚੁਟਕਲੇ ਹੀ ਸੁਣਾਉਣੇ ਆ, ਟੋਟਕੇ ਹੀ ਸੁਣਾਉਣੇ ਆ, ਗੱਲ ਬਣਾ ਕੇ ਸੁਣਾਉਣੀ ਆ, ਨਾਟਕ ਕਰਨਾ। ਤੇ ਦੂਰੋਂ ਇੱਕ ਗੱਡੀ ਦੇ ਮੂਹਰੇ ਇੱਕ ਆਵਾਜ਼ ਆਉਂਦੀ, ਹੱਥ ਖੜ੍ਹਾ ਕਰਕੇ ਮੁੰਡਾ ਕਹਿੰਦਾ, ਬਸ ਕਰੋ ਬਾਈ ਜੀ, ਹੁਣ ਜਾਓ ਵੀ, ਸਾਨੂੰ ਰਾਹਤ ਕਾਰਜ ਕਰ ਲੈਣ ਦਿਓ, ਸਾਨੂੰ ਲੰਗਰ ਵਰਤਾਉਣਾ, ਕਿਉਂ ਵਿਘਨ ਪਾਈ ਜਾਂਦੇ ਹੋ ਇੰਨੇ ਘੰਟਿਆਂ ਤੋਂ? ਇਹ ਆਵਾਜ਼ ਸਭ ਨੂੰ ਸੁਣਦੀ ਹੈ, ਮੁੱਖ ਮੰਤਰੀ ਦੇ ਕੰਨਾਂ ਤੱਕ ਪੈਂਦੀ ਹੈ। ਤੇ ਇੱਕ ਸਕਿੰਟ ਨਹੀਂ ਲੱਗਦਾ ਮੁੱਖ ਮੰਤਰੀ ਗੱਡੀ 'ਚ ਬੈਠਦੇ, ਖਿੜਕੀ ਬੰਦ, ਸ਼ੀਸ਼ੇ ਬੰਦ ਨੇ ਤੇ ਗੱਡੀਆਂ ਢੂੰ ਢੂੰ ਕਰਦੀਆਂ ਉਹ ਭੱਜ ਜਾਂਦੀਆਂ ਨੇ ਤੇ ਪਿੱਛੋਂ ਕਿੰਨੇ ਲੋਕ ਤਾੜੀ ਮਾਰਦੇ ਨੇ। ਤਾਂ ਮਤਲਬ ਉਸ ਮੁੰਡੇ ਨੇ ਸੱਚ ਬਿਆਨ ਕੀਤਾ। ਇਹ ਹੈ ਪੰਜਾਬ ਦੀ ਜਵਾਨੀ ਜਿਹੜੀ ਅੱਜ ਤੁਹਾਨੂੰ ਹੜ੍ਹ ਪੀੜਤ ਖੇਤਰਾਂ 'ਚ ਪੰਜਾਬ 'ਚ ਦਿਖ ਰਹੀ ਹੈ। 1902 ਪਿੰਡਾਂ 'ਚ ਜੇ ਕੋਈ ਦਿਖ ਰਿਹਾ ਤਾਂ ਪੰਜਾਬ ਦਾ ਨੌਜਵਾਨ ਦਿਖ ਰਿਹਾ।
ਕੋਈ ਧਰਮ ਦਾ ਮਸਲਾ ਨਹੀਂ, ਕੋਈ ਫਿਰਕੇ ਦਾ ਮਸਲਾ ਨਹੀਂ, ਕੋਈ ਜਾਤ ਦਾ ਮਸਲਾ ਨਹੀਂ, ਕੋਈ ਪੁੱਛ ਕੇ ਨਹੀਂ ਕਿ ਘਰ ਕਿਹਦਾ ਹੈ, ਕਿਹੜਾ ਵਿਹੜਾ ਹੈ ਤੇ ਕਿਹੜਾ ਨਹੀਂ ਹੈ। ਜਿਹੜਾ ਘਰ ਪਾਣੀ 'ਚ ਘਿਰਿਆ ਦਿਖਦਾ, ਉਹਦੇ ਦਰ ਦੇ ਉੱਤੇ ਚੜ੍ਹਦੇ ਨੇ, ਪਾਣੀ 'ਚ ਲੰਘ ਕੇ ਜਾਂਦੇ ਨੇ ਤੇ ਅੰਦਰ ਜੋ ਲੋੜ ਹੈ ਉਹ ਪਹੁੰਚਦੀ ਕਰਦੇ ਨੇ। ਤੇ ਗਾਂਹ ਤੋਂ ਜਿਨ੍ਹਾਂ ਦੇ ਘਰਾਂ 'ਚ ਜਾਂਦੇ ਨੇ, ਉਹ ਨਹੀਂ ਪੁੱਛਦੇ ਤੁਸੀਂ ਕਿਹੜੇ ਪਿੰਡੋਂ ਆਏ ਹੋ, ਕਿਹੜੇ ਗ੍ਰਾਂ ਤੋਂ ਆਏ ਹੋ, ਕਿਹੜੇ ਧਰਮ ਦੇ ਹੋ, ਕਿਹੜੇ ਫਿਰਕੇ ਦੇ ਹੋ, ਕਿਹੜੀ ਸੰਸਥਾ ਦੇ ਹੋ, ਹੈਂ, ਕਿਹੜੀ ਪਾਰਟੀ ਦੇ ਹੋ। ਚਾਹ ਧਰੀ ਹੈ ਭਾਈ, ਪੀ ਕੇ ਜਾਇਓ, ਕੋਈ ਗੱਲ ਨਹੀਂ, ਕੁਛ ਨਹੀਂ ਭਾਈ, 2 ਮਿੰਟ ਲੱਗਣੇ ਆ। ਇਹ ਹੈ ਉਹਨਾਂ ਦਾ ਦੂਸਰੇ ਪਾਸੇ। ਪਰ ਇਸ ਪਹਿਲੂ ਨੂੰ ਵਾਚਦਿਆਂ ਇੱਕ ਪਹਿਲੂ ਸਮਝਣ ਦੀ ਲੋੜ ਹੈ ਕਿ ਜਿਹੜੇ ਕਹਿੰਦੇ ਪੰਜਾਬ ਦੀ ਜਵਾਨੀ ਬੇਲਗਾਮ ਹੈ, ਅਸਲ 'ਚ ਪੰਜਾਬ ਦੀ ਜਵਾਨੀ ਨੂੰ ਰਾਹ ਦਿਖਾਉਣ ਦੀ ਲੋੜ ਹੈ। ਮੈਂ ਕੱਲ੍ਹ ਵੀ ਗੱਲ ਕਰ ਰਿਹਾ ਸੀ ਯੂਨੀਵਰਸਿਟੀ ਦੇ ਹਵਾਲੇ ਨਾਲ ਕਿ ਪੰਜਾਬ 'ਚ ਚੋਣਾਂ ਨਹੀਂ ਹੁੰਦੀਆਂ। ਜੇ ਪੰਜਾਬ ਦੀ ਯੂਨੀਵਰਸਿਟੀ ਕਾਲਜਾਂ 'ਚ ਚੋਣਾਂ ਹੁੰਦੀਆਂ ਹੋਣ ਤਾਂ ਸਾਨੂੰ ਧਰਾਤਲ ਤੋਂ ਨਵੇਂ ਲੀਡਰ ਮਿਲਣ, ਗਰਾਊਂਡ ਜ਼ੀਰੋ ਤੋਂ ਸਾਨੂੰ ਲੀਡਰ ਮਿਲਣ। ਇਹੀ ਜਵਾਨੀ ਸੀ ਜਿਹੜੀ ਦਿੱਲੀ ਤਿੰਨ ਖੇਤੀ ਕਾਨੂੰਨਾਂ ਦੇ ਅੰਦੋਲਨ 'ਚ ਵੀ ਧਿਰ ਬਣ ਕੇ ਲੜੀ, ਦਮ ਬਣ ਕੇ ਖੜੀ। ਇਹੀ ਜਵਾਨੀ ਜਿਹੜੀ ਹੁਣ ਲੱਗੀ ਹੈ। ਇਹਦਾ ਮਤਲਬ ਨੌਜਵਾਨੀ 'ਚ ਕੋਈ ਕਮੀ ਨਹੀਂ, ਉਸ ਨੂੰ ਰਾਹ ਦਿਖਾਉਣ ਦੀ ਲੋੜ ਹੈ। ਜੇ ਸਾਡੇ ਸਿਆਸਤਦਾਨ, ਸਾਡਾ ਸਿਸਟਮ, ਸਾਡਾ ਪ੍ਰਸ਼ਾਸਨ ਉਹਨਾਂ ਨੂੰ ਚਿੱਟੇ ਤੇ ਨਸ਼ੇ ਤੇ ਲਾ ਰਿਹਾ ਤਾਂ ਉਧਰ ਨੂੰ ਤੁਰ ਪਏ। ਜਦੋਂ ਮੌਕਾ ਆਉਂਦਾ ਤਾਂ ਉਹ ਵੱਡੇ ਧਿਰ ਲਈ ਖੜਦੇ ਨੇ, ਵੱਡੇ ਕੰਮਾਂ ਕਾਜਾਂ ਲਈ ਖੜਦੇ ਨੇ, ਵੱਡੇ ਸੇਵਾ ਕਾਰਜ ਲਈ ਸਾਹਮਣੇ ਆਉਂਦੇ ਨੇ। ਇਹਦਾ ਮਤਲਬ ਰਾਹ ਦਸੇਰੇ ਨਹੀਂ ਹੈਗੇ। ਉਹ ਪ੍ਰਕਿਰਿਆ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਚਲੋ, ਇਹੀ ਮਸਲਾ ਨਹੀਂ, ਮਸਲਾ ਇੱਕ ਹੋਰ ਵੱਡਾ। ਕਹਿੰਦੇ ਜੀ ਪੰਜਾਬ ਨੂੰ ਨਿੱਤ ਮੁਹਿੰਮ। ਫੈਸਲਾ ਹੋ ਗਿਆ ਜੀ ਕਿ ਚੰਡੀਗੜ੍ਹ ਦੇ ਵਿੱਚ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕੋਈ ਵੀ ਭਰਤੀ, ਸਿਵਲ ਪ੍ਰਸ਼ਾਸਨ ਦੀ ਭਰਤੀ ਜਾਂ ਕੁਝ ਵੀ ਜੋ ਵੀ ਹੈ, ਪ੍ਰਸ਼ਾਸਕ ਦੀ ਮਨਜ਼ੂਰੀ ਨਾਲ ਹੀ ਹੋਇਆ ਕਰੇਗੀ ਹੁਣ ਭਰਤੀ, ਤਬਾਦਲੇ, ਸਾਰਾ ਕੁਝ। ਮਤਲਬ ਚੰਡੀਗੜ੍ਹ 'ਚ ਜਿਹੜਾ ਵੀ ਕੋਈ ਭਰਤੀ ਪ੍ਰਕਿਰਿਆ ਹੋਣੀ ਆ, ਬਦਲੀ ਪ੍ਰਕਿਰਿਆ ਹੋਣੀ ਆ, ਕਿਸੇ ਦੀ ਤੈਨਾਤੀ ਹੋਣੀ ਆ, ਹੁਣ ਪੰਜਾਬ ਸਰਕਾਰ ਨੂੰ ਪੁੱਛਣ ਦੀ ਲੋੜ ਨਹੀਂ, ਪੰਜਾਬ ਦੇ ਅਫਸਰ ਅਧਿਕਾਰੀ ਵਿਭਾਗਾਂ ਤੋਂ ਕੋਈ ਡਾਟਾ ਲੈਣ ਦੀ ਲੋੜ ਨਹੀਂ। 60-40 ਵਾਲਾ ਰੇਸ਼ੋ ਰੂਸ਼ੋ ਭੁੱਲ ਜਾਓ, ਹੁਣ ਇਕੱਲੇ ਗਵਰਨਰ ਸਾਹਿਬ ਚਲਾਉਣਗੇ। ਬਈ ਜਿੱਥੇ ਜਦੋਂ ਇਹ ਪੰਜਾਬ ਦੀ ਰਾਜਧਾਨੀ ਵਜੋਂ ਉਸਰਿਆ ਤੇ ਤਦ ਟੈਂਪਰੇਰੀ ਤੌਰ ਤੇ ਜਿੰਨੀ ਦੇਰ ਹਰਿਆਣਾ ਆਪਣੀ ਨਹੀਂ ਬਣਾ ਲੈਂਦਾ, ਉਹਨਾਂ ਨੂੰ ਆਪਣੀ ਰਾਜਧਾਨੀ ਵਜੋਂ ਮਿਲਿਆ ਕਿ ਉਨੀ ਦੇਰ ਤੁਸੀਂ ਰਹਿ ਲਓ। ਇਹਦਾ ਅੰਦਾਜ਼ਾ ਇਸ ਗੱਲ ਤੋਂ ਹੀ ਲੱਗਦਾ ਕਿ ਪੂਰੇ ਨਿਯਮ, ਪੂਰੇ ਫਾਰਮੂਲੇ, ਪੂਰੇ ਫੈਸਲੇ ਪੰਜਾਬ ਵਾਲੇ ਹੀ ਚੰਡੀਗੜ੍ਹ ਤੇ ਲਾਗੂ ਹੁੰਦੇ ਸੀ। ਕਮਿਸ਼ਨਰ ਤੇ ਐਸਐਸਪੀ ਸਭ ਤੋਂ ਵੱਡੇ ਰੈਂਕ ਹੁੰਦੇ ਸੀ ਜਿਹੜੇ ਪੰਜਾਬ ਤੋਂ ਹੀ ਲੱਗਦੇ ਸੀ। ਤੇ ਜੀ ਕਹਿੰਦੇ ਨਹੀਂ ਜੀ, ਇਹ ਪੰਜਾਬ ਦੇ ਮਾੜੇ ਦਿਨ ਨੇ ਜੀ, ਇਸ ਲਈ ਜੀ ਪੰਜਾਬ ਦੇ ਰਾਜਪਾਲ ਨੂੰ ਚੰਡੀਗੜ੍ਹ ਦਾ ਪ੍ਰਸ਼ਾਸਕ ਲਾ ਦਿਓ। ਲਾਤਾ ਜੀ।
ਐਸਐਸਪੀ ਦੇ ਉੱਪਰ ਅਧਿਕਾਰੀ ਲਾ ਦਿਓ, ਆਈਜੀ ਡੀਆਈਜੀ ਲਾ ਦਿਓ ਜੀ, ਹਾਂਜੀ, ਆਹ ਕਮਿਸ਼ਨਰ ਦੇ ਉੱਪਰ, ਡੀਸੀ ਦੇ ਉੱਪਰ ਅਧਿਕਾਰੀ ਲਾ ਦਿਓ ਜੀ, ਇਹ ਲਾਗੇ ਜੀ ਸਲਾਹਕਾਰ ਬਣ ਗਏ ਜੀ, ਹੈ ਨਾ। ਤੇ ਠੀਕ ਹੈ ਜੀ, ਸਾਰਾ ਕੰਟਰੋਲ ਕੇਂਦਰ ਨੇ ਆਪਣੇ ਕੋਲ ਲੈ ਲਿਆ। ਅਫਸਰ ਬਾਹਰੋਂ ਡੈਪੂਟੇਸ਼ਨ ਤੇ ਆਉਣ ਲੱਗੇ। ਪੰਜਾਬ ਦੀਆਂ ਸਮੇਂ-ਸਮੇਂ ਸਰਕਾਰਾਂ, ਸਮੇਂ-ਸਮੇਂ ਮਤਲਬ ਸਰਕਾਰਾਂ ਨੇ ਨਲਾਇਕੀ ਇਸ ਕਦਰ ਕੀਤੀ ਕਿ ਜੀ ਉਹਨਾਂ ਨੇ ਆਪਣਾ 60% ਕੋਟਾ ਵੀ ਪੂਰਨ ਨਹੀਂ ਕੀਤਾ, ਜਿਹੜੇ ਵਿਭਾਗਾਂ 'ਚ ਤੈਨਾਤ ਦੇਣੀ ਸੀ ਉਹ ਵੀ ਨਹੀਂ ਦਿੱਤੀ। ਹੌਲੀ ਹੌਲੀ ਕੇਂਦਰੀ ਕੰਟਰੋਲ ਹੋਣ ਲੱਗ ਪਿਆ। ਹੁਣ ਤਾਂ ਪੰਜਾਬ ਤੋਂ ਜਿਹੜਾ ਕਦੇ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਿਹਾ, ਕਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਰਿਹਾ, ਅੱਜ ਕੱਲ੍ਹ ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਹੈ ਮਨੀਸ਼ ਤਿਵਾੜੀ। ਉਹ ਕੇਂਦਰ 'ਚ ਸੰਸਦ 'ਚ ਖੜ੍ਹ ਕੇ ਮੰਗ ਕਰ ਰਿਹਾ ਕਿ ਜੀ ਇੱਥੇ ਇਸ ਨੂੰ ਵਿਧਾਨ ਸਭਾ ਵਜੋਂ ਉਭਾਰਿਆ ਜਾਵੇ। ਅਸੀਂ ਚੰਡੀਗੜ੍ਹ ਲੈਣ ਦੀ ਗੱਲ ਕਰਦੇ ਹਾਂ, ਇਹਦਾ ਮਤਲਬ ਇਹ ਗੱਲ ਤਾਂ ਇੱਥੇ ਤੱਕ ਜਾ ਰਹੀ ਹੈ ਕਿ ਖਰੜ, ਮੋਹਾਲੀ, ਲਾਂਡਰਾਂ, ਜੀਰਕਪੁਰ, ਹੈ ਨਾ, ਇਹ ਸਾਰਾ ਖੇਤਰ ਦੇ ਦਿਓ ਜੀ, ਚੰਡੀਗੜ੍ਹ ਦੇ ਨਾਲ ਜੋੜ ਦਿਓ। ਹੋ ਸਕਦਾ ਅਗਲੇ ਮਾੜਾ ਮੋਟਾ ਹਰਿਆਣਾ ਦਾ ਵੀ ਲੈ ਲੈਣ, ਪੰਚਕੂਲਾ ਲੈ ਲੈਣ, ਹੈਂ, ਇੱਧਰੋਂ ਹਿਮਾਚਲ ਦਾ ਵੀ ਇੱਕ ਅੱਧਾ ਬੱਦੀ ਬੁੱਦੀ ਕੋਈ ਲੈ ਕੇ ਜੀ ਬਣਾ ਲਓ ਜੀ ਇਹਨੂੰ ਨਵਾਂ ਇੱਕ ਸਟੇਟ ਬਣਾ ਕੇ ਕਰਾ ਲਓ ਜੀ ਇੱਥੇ ਵਿਧਾਨ ਸਭਾ ਚੋਣਾਂ, ਚੁਣ ਲਓ ਜੀ ਇੱਕ ਮੁੱਖ ਮੰਤਰੀ ਹੋਰ ਇੱਥੇ। ਕਿੱਥੇ ਗਈ ਪੰਜਾਬ ਦੀ ਮੰਗ? ਜਿੱਦਾਂ ਹੀ ਅੱਜ ਇਹ ਖਬਰ ਆਈ ਕਿ ਜੀ ਹੁਣ ਚੰਡੀਗੜ੍ਹ ਪ੍ਰਸ਼ਾਸਨ ਦਾ ਵੱਡਾ ਫੈਸਲਾ ਹੋ ਗਿਆ ਕਿ ਨਵੇਂ ਸਰਵਿਸ ਰੂਲ ਲਾਗੂ ਹੋ ਗਏ, ਹੁਣ ਪ੍ਰਸ਼ਾਸਕ ਹੀ ਜਿਹੜਾ ਪੰਜਾਬ ਦਾ ਰਾਜਪਾਲ ਹੈ ਉਹ ਨਿਯੁਕਤੀਆਂ ਕਰਿਆ ਕਰੇਗਾ, ਵਿਰੋਧੀ ਪਾਰਟੀਆਂ ਨੇ ਬਹੁਤ ਇਤਰਾਜ਼ ਪ੍ਰਗਟਾਇਆ, ਬੜੇ ਬਿਆਨ ਆਏ। ਬਿਆਨ ਦੇ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਕੇਂਦਰੀਕਰਨ ਲਗਾਤਾਰ ਚੰਡੀਗੜ੍ਹ ਦਾ ਹੋ ਰਿਹਾ। ਜਿਵੇਂ ਡੈਮ ਦੇ ਮਾਮਲੇ 'ਚ ਡੈਮਾਂ ਦੇ ਪਾਣੀਆਂ ਦੇ ਕੰਟਰੋਲ ਤੋਂ ਲੈ ਕੇ ਸੁਰੱਖਿਆ ਵਾਲਾ ਕੰਟਰੋਲ ਉਹਨਾਂ ਦੇ ਹੱਥ ਚਲਾ ਗਿਆ, ਉਵੇਂ ਸਮੁੱਚਾ ਕੰਟਰੋਲ ਚੰਡੀਗੜ੍ਹ ਦਾ ਉਹਨਾਂ ਦੇ ਹੱਥ ਚਲਾ ਗਿਆ 1966 ਤੋਂ ਲੈ ਕੇ ਹੁਣ ਤੱਕ। ਤੁਹਾਡੇ ਬਿਆਨਾਂ ਤੋਂ ਇਲਾਵਾ ਤੁਸੀਂ ਲੜਾਈ ਕਿਹੜੀ ਲੜੀ? ਹੁਣ ਭੁੱਲ ਜਾਵੇ ਪੰਜਾਬ, ਇਹਦਾ ਮਤਲਬ ਕਿ ਚੰਡੀਗੜ੍ਹ ਸਾਨੂੰ ਮਿਲੇਗਾ, ਇਹ ਸਵਾਲ ਖੜ੍ਹਾ ਹੋ ਗਿਆ। ਵਿਦੇਸ਼ੀ ਨਾਗਰਿਕਾਂ ਦੇ ਲਈ ਇੱਕ ਚੰਗੀ ਖਬਰ ਹੈ ਜੀ। ਖਬਰ ਇਹ ਆ ਰਹੀ ਹੈ ਕਿ ਹੁਣ 108 ਥਾਵਾਂ ਤੋਂ ਵਿਦੇਸ਼ੀ ਨਾਗਰਿਕ ਇਮੀਗ੍ਰੇਸ਼ਨ ਦੇ ਰੂਪ ਦੇ ਵਿੱਚ ਪੰਜਾਬ 'ਚ ਦਾਖਲ ਹੋ ਸਕਣਗੇ, ਭਾਰਤ 'ਚ ਦਾਖਲ ਹੋ ਸਕਣਗੇ। ਮੈਂ ਭਾਰਤ ਮੁਲਕ ਦੀ ਗੱਲ ਕਰ ਰਿਹਾ, ਸਮੁੱਚੇ ਮੁਲਕ ਦੇ ਵਿੱਚ, ਜਿਹਦੇ ਵਿੱਚ ਪੰਜਾਬ ਦੀਆਂ ਵੀ ਕੁਝ ਥਾਵਾਂ ਪਿਨ ਪੁਆਇੰਟ ਹੋਈਆਂ ਨੇ ਨਵੀਆਂ, ਤੇ ਜਿੱਥੇ ਇਮੀਗ੍ਰੇਸ਼ਨ ਸੈਂਟਰ ਖੁੱਲ੍ਹਣਗੇ, ਕੇਂਦਰ ਖੁੱਲ੍ਹਣਗੇ ਤੇ ਉੱਥੋਂ ਇਮੀਗ੍ਰੇਟ ਕਰਾ ਕੇ ਤੁਸੀਂ ਭਾਰਤ 'ਚ ਦਾਖਲ ਹੋ ਸਕਦੇ ਹੋ। 108 ਨਵੀਆਂ ਥਾਵਾਂ। ਕੇਂਦਰੀ ਗ੍ਰਹਿ ਮੰਤਰਾਲੇ ਨੇ ਅੰਤਰਰਾਸ਼ਟਰੀ ਯਾਤਰੀਆਂ ਦੇ ਦਾਖਲੇ ਤੇ ਨਿਕਾਸੀ ਦੇ ਲਈ 37 ਹਵਾਈ ਅੱਡਿਆਂ ਵਿੱਚ ਨਵੇਂ 37 ਹਵਾਈ ਅੱਡੇ ਸ਼ਾਮਲ ਹੋ ਗਏ, 34 ਸਮੁੰਦਰੀ ਤੇ ਨਦੀ ਬੰਦਰਗਾਹਾਂ, 37 ਕੌਮਾਂਤਰੀ ਸਰਹੱਦੀ ਸਥਾਨਾਂ ਨੂੰ ਇਮੀਗ੍ਰੇਸ਼ਨ ਪੋਸਟਾਂ, ਇਮੀਗ੍ਰੇਸ਼ਨ ਚੌਂਕੀਆਂ ਵਜੋਂ ਦੇ ਰੂਪ ਚ ਐਲਾਨਿਆ, ਯਾਨੀ ਕਿ ਇਹਨਾਂ ਥਾਵਾਂ ਤੋਂ ਅੰਤਰਰਾਸ਼ਟਰੀ ਯਾਤਰੀ ਆਵਾਜਾਈ ਕਰ ਸਕਣਗੇ। ਆਉਣ ਤੇ ਜਾਣ ਦਾ ਰਾਹ ਖੁੱਲ੍ਹ ਗਿਆ ਉਹਨਾਂ ਦਾ। ਇਹਦੇ ਵਿੱਚ ਪੰਜਾਬ ਦੇ ਹਵਾਈ ਅੱਡੇ ਵੀ ਨੇ, ਸਾਡਾ ਅੰਮ੍ਰਿਤਸਰ ਵਾਲਾ ਹਵਾਈ ਅੱਡਾ ਵੀ ਇਹਦੇ ਵਿੱਚ ਸ਼ਾਮਲ ਹੈ ਤੇ ਇਹਦੇ ਵਿੱਚ ਅਟਾਰੀ ਬਾਰਡਰ ਵੀ ਜਿਵੇਂ ਸ਼ਾਮਲ ਹੈ, ਰੇਲਵੇ ਸਟੇਸ਼ਨ ਵੀ ਸ਼ਾਮਲ ਨੇ। ਸੋ ਜੇ ਮੈਂ ਗੱਲ ਕਰਾਂ, ਅਟਾਰੀ ਸਣੇ 6 ਰੇਲਵੇ ਸਟੇਸ਼ਨ ਇਹਦੇ ਵਿੱਚ ਇਮੀਗ੍ਰੇਸ਼ਨ ਪੋਸਟ ਵਜੋਂ ਉਭਾਰੇ ਗਏ ਨੇ।
ਹੈ। 6 ਰੇਲਵੇ ਸਟੇਸ਼ਨ ਨੇ ਜਿਨ੍ਹਾਂ 'ਚ ਆਪਾਂ ਗੱਲ ਕਰ ਰਹੇ ਹਾਂ, ਰਾਜਸਥਾਨ ਦੇ ਵੀ ਨੇ, ਪੰਜਾਬ ਦਾ ਅਟਾਰੀ ਵੀ ਹੈ ਤੇ ਇਸੇ ਤਰ੍ਹਾਂ ਹੋਰਨਾਂ ਪੱਛਮੀ ਬੰਗਾਲ ਦੇ ਵੀ ਨੇ। ਤੇ ਇਸੇ ਤਰ੍ਹਾਂ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਜੈਪੁਰ ਦਾ, ਪਟਨੇ ਦਾ ਹੈ ਤੇ ਸਾਡੇ ਵਾਲਾ ਅੰਮ੍ਰਿਤਸਰ ਦਾ ਏਅਰਪੋਰਟ, ਇਹਨਾਂ ਨੂੰ ਵੀ ਮਤਲਬ ਕਿ ਉਸ ਰੂਪ 'ਚ ਉਭਾਰਿਆ ਕਿ ਜਿੱਥੋਂ ਜਾਂ ਅੰਤਰਰਾਸ਼ਟਰੀ ਯਾਤਰੀ ਆ ਸਕਦੇ ਨੇ ਇਮੀਗ੍ਰੇਸ਼ਨ ਸੈਂਟਰ ਵਜੋਂ। ਸੋ ਇਸ ਤਰ੍ਹਾਂ ਦੇ 37 ਏਅਰਪੋਰਟ ਪਿਨ ਪੁਆਇੰਟ ਕੀਤੇ ਗਏ ਨੇ। ਸੋ ਇਹ ਇੱਕ ਰਾਹਤ ਵਾਲੀ ਖਬਰ ਹੈ ਜੀ ਕਿ ਜਿਹਦੇ ਰਾਹੀਂ ਹੁਣ ਇਸ ਰਸਤਿਓਂ ਵੀ ਵਿਦੇਸ਼ੀ ਨਾਗਰਿਕਾਂ ਦੇ ਲਈ ਆਉਣਾ ਜਾਣਾ ਆਸਾਨ ਹੋ ਗਿਆ ਤੇ ਇਹ ਇੱਕ ਪਹਿਲ ਕਦਮੀ ਦੀ ਸ਼ਲਾਘਾ ਹੋ ਰਹੀ ਹੈ ਕਿ ਇਹਦੇ ਨਾਲ ਨਵਾਂ ਰਾਹ ਖੁੱਲ੍ਹੇਗਾ, ਖਾਸ ਕਰਕੇ ਜੇਕਰ ਰੇਲਵੇ ਸਟੇਸ਼ਨ ਔਰ ਇਹਨਾਂ ਸਾਧਨਾਂ ਦੇ ਰਾਹੀਂ, ਏਅਰਪੋਰਟਾਂ ਦੇ ਰਾਹੀਂ, ਤਾਂ ਜਿਹੜੇ ਨੇੜਲੇ ਮੁਲਕ ਨੇ, ਭਾਰਤ ਦੇ ਨਾਲ ਲੱਗਦੇ ਮੁਲਕ ਨੇ, ਉਹਨਾਂ ਰਾਹੀਂ ਇਮੀਗ੍ਰੈਂਟਾਂ ਦੇ ਆਉਣ ਦਾ ਰਾਹ ਹੋਰ ਆਸਾਨ ਹੋ ਗਿਆ। ਦੂਸਰੇ ਪਾਸੇ ਇੱਕ ਰਾਹਤ ਵਾਲੀ ਖਬਰ ਆਸਟ੍ਰੇਲੀਆ ਤੋਂ ਆ ਰਹੀ ਹੈ। ਆਸਟ੍ਰੇਲੀਆ ਅੱਜ ਕੱਲ੍ਹ ਪੰਜਾਬੀ ਵੀ ਭਾਰਤੀ ਵੀ ਵੱਡੀ ਗਿਣਤੀ 'ਚ ਜਾ ਰਹੇ ਨੇ ਤੇ ਜੇ ਭਾਰਤੀ ਜਾ ਰਹੇ ਨੇ, ਉਹਨਾਂ 'ਚ ਜਿਹੜੇ ਮੁਲਕ 'ਚ ਭਾਰਤੀ ਜਾ ਰਹੇ ਨੇ ਉਹਨਾਂ 'ਚ ਪੰਜਾਬੀ ਦੀ ਗਿਣਤੀ ਤਾਂ ਵੱਧ ਹੁੰਦੀ ਹੋਵੇ। ਹੁਣ ਆਸਟ੍ਰੇਲੀਆ ਵਿੱਚ ਵੀ ਪੰਜਾਬੀ ਵਿਦਿਆਰਥੀ ਵੀ ਕੰਮਕਾਜ ਪੱਖੋਂ ਵੀ ਤੇ ਉਹ ਤੋਂ ਬਾਅਦ ਮਾਪੇ ਵੀ, ਪਰਿਵਾਰ ਵੀ ਲਗਾਤਾਰ ਵੱਡੀ ਗਿਣਤੀ 'ਚ ਜਾ ਰਹੇ ਨੇ। ਇਸ ਥਾਂ ਦੇ ਉੱਤੇ ਆਸਟ੍ਰੇਲੀਆ ਮੁਲਕ ਨੇ ਹੁਣ ਪੰਜਾਬੀ ਨੂੰ ਆਪਣੇ ਵਿੱਦਿਅਕ ਸਿਲੇਬਸ ਦਾ ਹਿੱਸਾ ਬਣਾਉਣ 'ਚ ਪਹਿਲ ਕਦਮੀ ਕੀਤੀ ਹੈ। ਮਾਂ ਬੋਲੀ ਪੰਜਾਬੀ ਹੁਣ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੇ ਵਿੱਦਿਅਕ ਸਿਲੇਬਸ 'ਚ ਸ਼ਾਮਲ ਹੋ ਗਈ ਹੈ। 13ਵੀਂ ਭਾਸ਼ਾ ਵਜੋਂ ਆਸਟ੍ਰੇਲੀਆ 'ਚ ਇਸ ਨੂੰ ਮਾਨਤਾ ਮਿਲੀ ਹੈ ਜੀ। ਤੇ ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬੀ ਦੇ ਕੈਂਪ ਖੋਲ੍ਹਣ ਦੇ ਲਈ, ਸਿਖਲਾਈ ਕੈਂਪ ਖੋਲ੍ਹਣ ਦੇ ਲਈ ਉੱਥੇ ਸੁਹਿਰਦ ਧਿਰਾਂ ਜਿਹੜੀਆਂ ਕੰਮ ਕਰ ਰਹੀਆਂ ਉਹਨਾਂ ਨੂੰ ਅਧਿਕਾਰ ਮਿਲ ਗਏ ਨੇ। ਤੇ ਇਸ ਨੂੰ ਹੋਰ ਪ੍ਰਫੁੱਲਤ ਕਰਨ ਦੇ ਲਈ ਉਹ ਡਾਟਾਬੇਸ ਤਿਆਰ ਕਰ ਰਹੇ ਨੇ ਕਿ ਪੰਜਾਬੀ ਕਿੰਨੀ ਗਿਣਤੀ 'ਚ ਨੇ, ਕਿੰਨੇ ਬੱਚੇ ਸਿੱਖਣਾ ਚਾਹੁੰਦੇ ਨੇ, ਕਿੰਨੀ ਨਵੀਂ ਪਨੀਰੀ ਅੱਗੇ ਪੜ੍ਹਨਾ ਚਾਹੁੰਦੀ ਹੈ, ਕਿੰਨੇ ਆਉਣ ਵਾਲੇ ਲੋਕ ਨੇ ਜਿਨ੍ਹਾਂ ਨੂੰ ਇੱਥੋਂ ਦੀ ਭਾਸ਼ਾ ਦਿੱਕਤ ਹੁੰਦੀ ਹੈ, ਉਹਨਾਂ ਲਈ ਪੰਜਾਬੀ 'ਚ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਸੋ ਇਹ ਕੈਨੇਡਾ ਤੋਂ ਬਾਅਦ ਇੱਕ ਵੱਡਾ ਨਾਮਣਾ ਜੇ ਕਿਤੇ ਖੱਟਿਆ ਜਾ ਰਿਹਾ ਤਾਂ ਪੰਜਾਬੀ ਮਾਂ ਬੋਲੀ ਹੁਣ ਉੱਥੇ ਖੱਟਣ ਲੱਗੀ ਹੈ। ਸੋ ਆਸਟ੍ਰੇਲੀਆ ਦੇ ਵਿੱਚ 13ਵੀਂ ਭਾਸ਼ਾ ਵਜੋਂ ਮਾਂ ਬੋਲੀ ਪੰਜਾਬੀ ਨੂੰ ਮਾਨਤਾ ਮਿਲੀ ਹੈ, ਜਿਹੜਾ ਇੱਕ ਸ਼ੁਭ ਸੰਕੇਤ ਹੈ। ਇਸ ਹਵਾਲੇ ਨਾਲ ਇੱਕ ਖਬਰ ਵੀ ਸਾਂਝੀ ਕਰਨੀ ਬਣਦੀ ਸੀ। ਬਹੁਤ ਬਹੁਤ ਸ਼ੁਕਰੀਆ।